Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜਿਸ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਡਿਸਟ੍ਰਿਕਟ ਕੋਰਟ ਕਪੂਰਥਲਾ ਦੇ ਵਿੱਚ ਆਫਲਾਈਨ ਫਾਰਮ ਆਏ ਨੇ ਡਿਫਰੈਂਟ ਵੈਕੰਸੀਆਂ ਦੇ, ਜਿਹੜੀ ਕਿ 19 ਮਈ 2025 ਨੂੰ ਇਹ ਪੋਸਟ ਰਿਲੀਜ਼ ਹੋਈਆਂ ਨੇ। ਇਸ ਵਿੱਚ ਕੁੱਲ 22 ਵੈਕੰਸੀਆਂ ਆਊਟ ਹੋਈਆਂ ਨੇ, ਜਿਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਬੀਏ, ਬੀਐਸਸੀ ਜਾਂ ਫਿਰ ਉਹਦੇ ਬਰਾਬਰ ਦੀ ਕੋਈ ਵੀ ਪੜ੍ਹਾਈ ਕਿਸੇ ਵੀ ਰੈਕੋਗਨਾਈਜ਼ ਯੂਨੀਵਰਸਿਟੀ ਵੱਲੋਂ ਪਾਸ ਹੋਣੀ ਜ਼ਰੂਰੀ ਆ ਅਤੇ 10ਵੀਂ ਪਾਸ ਹੋਣੀ ਜ਼ਰੂਰੀ ਹੈ। 10ਵੀਂ 'ਚ ਤੁਹਾਡੇ ਪੰਜਾਬੀ ਲੈਂਗੁਏਜ ਸਬਜੈਕਟ ਪਾਸ ਹੋਣਾ ਜ਼ਰੂਰੀ ਆ। ਜੇਕਰ ਇਸ ਦੀ ਡੇਟਸ ਦੀ ਗੱਲ ਕਰ ਲਈਏ ਤਾਂ 2 ਜੂਨ ਤੋਂ ਇਹ ਫਾਰਮ ਅਪਲਾਈ ਹੋਣੇ ਸਟਾਰਟ ਨੇ ਅਤੇ 23 ਜੂਨ ਇਸ ਦੀ ਲਾਸਟ ਡੇਟ ਆ। ਸੋ ਇਹ ਦੋ ਤਰੀਕਾਂ ਦੇ ਵਿੱਚ ਵਿੱਚ ਤੁਸੀਂ ਇਸ ਨੂੰ ਪੋਸਟ ਨੂੰ ਅਪਲਾਈ ਕਰ ਲੈਣਾ ਗਾ। ਇਸ ਵਿੱਚ 18 ਤੋਂ 37 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ। 18 ਸਾਲ ਤੋਂ ਲੈ ਕੇ 37 ਸਾਲ ਜਿਹੜੇ ਵਿਅਕਤੀ ਨੇ, ਇਸ ਨੂੰ ਅਪਲਾਈ ਕਰ ਸਕਦੇ ਨੇ। ਗ੍ਰੈਜੂਏਸ਼ਨ ਪਾਸ ਅਤੇ ਏਜ ਰਿਲੈਕਸੇਸ਼ਨ ਤੁਹਾਨੂੰ ਇਸ ਦੇ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਇਸ ਵਿੱਚ ਹਜੇ ਤੱਕ ਫੀਸ ਨਹੀਂ ਮੈਂਸ਼ਨ ਕੀਤੀ ਅਤੇ ਕਲਰਕ ਦੀਆਂ 14 ਅਤੇ ਸਟੈਨੋਗਰਾਫਰ ਦੀ 8 ਵੈਕੰਸੀਆਂ ਇਸ ਵਿੱਚ ਰਿਲੀਜ਼ ਹੋਈਆਂ ਨੇ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦੇਣਾ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਜੇਕਰ ਤੁਸੀਂ ਇਸ ਦੀ ਹੋਰ ਜਾਣਕਾਰੀ ਲੈਣੀ ਹੈ ਤਾਂ ਇਸ ਦੇ ਅਫੀਸ਼ੀਅਲ ਵੈਬਸਾਈਟ 'ਤੇ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਘਰ ਬੈਠੇ ਹੀ ਜੇਕਰ ਤੁਸੀਂ ਇੰਟਰਨੈਟ ਕੈਫੇ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।